ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ। ਠੀਕ ਹੈ ਜੀ, ਬਾਈ ਕੋਲ ਤਿੰਨ ਚਾਰ ਨਗ ਵਿਕਾਊ ਆ ਜੀ। ਠੀਕ ਹੈ ਜੀ, ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਜੀ ਤਾਰੀ, ਪਿੰਡ ਜਗਜੀਤਪੁਰਾ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਨੰਬਰ, ਮੋਬਾਈਲ ਨੰਬਰ ਜੀ।
ਨੰਬਰ ਜੀ 9878765009 ਜੀ।
ਹਾਂਜੀ ਵੀਰ ਜੀ, ਅੱਜ ਕਿੰਨੀ ਆਪਣੇ ਕੋਲ ਮੱਝਾਂ ਗਾਵਾਂ ਕਿੰਨੀਆਂ ਵਿਕਾਊ ਜੀ ਆਪਣੇ ਕੋਲ?
ਦੋ ਮੱਝਾਂ ਨੇ ਜੀ, ਇੱਕ ਨਾਲ ਮੱਝ ਦੇ ਮਗਰ ਕੱਟੀ ਹੈ ਜੀ।
ਹਾਂਜੀ।
ਇੱਕ 2.5 ਸਾਲ ਦੀ ਕੱਟੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਇਹ ਮੱਝ ਦੀ ਦੱਸੋ ਜੀ ਜਾਣਕਾਰੀ ਪਹਿਲੀ ਦੀ।
ਮੱਝ ਜੀ ਚੌਥਾ ਮਹੀਨਾ ਨੂੰ ਗੱਭਣ ਦਾ ਲੱਗਿਆ ਵਾ ਜੀ, 3 ਕਿਲੋ ਦੁੱਧ ਆ ਜੀ, ਇੱਕ ਡੰਗ ਮਿਲਦੀ ਹੈ ਜੀ।
ਠੀਕ ਹੈ ਜੀ।
3 ਕਿਲੋ ਦੁੱਧ ਆ ਜੀ ਇਸ ਲਈ।
ਠੀਕ ਹੈ, ਰੇਟ ਭਰਾ ਦਾ?
ਰੇਟ ਜੀ ਮੌਕੇ ਤੇ ਕਰਾਂਗੇ ਫੋਨ ਤੇ ਜੀ।
ਠੀਕ ਹੈ, ਤੇ ਮਗਰ ਇਹਦੀ ਕੱਟੀ ਹੈ ਜੀ ਆ?
ਮਗਰ ਇਹਦੇ ਕੱਟੀ ਹੈ ਜੀ, ਕੱਟੀ ਦੇ ਨਾਲ ਉਹੀ ਜੀ ਮੁੱਲਵਾੜੀ ਹੋ ਜੂ ਜੀ। ਜੇ ਅਗਲੇ ਨੇ ਕੱਟੀ ਛੱਡ ਕੇ ਜਾਣੀ ਹੈ ਜੀ, ਛੱਡ ਕੇ ਵੀ ਜਾ ਸਕਦਾ ਜੀ ਅਗਲਾ।
ਠੀਕ ਹੈ ਜੀ।
ਉਹੀ ਮੁੱਲਵਾੜੀ ਮਾਣ ਤਾਨ ਕਰ ਦਾਂਗੇ।
ਜੇ ਅਗਲੇ ਨੇ ਕੱਟੀ ਰੱਖਣੀ ਆ ਤਾਂ ਨਾਲ ਲੈ ਕੇ ਠੀਕ ਆ, ਨਹੀਂ ਲੈ ਕੇ ਤਾਂ ਛੱਡ ਵੀ ਸਕਦਾ।
ਜੀ। ਤੀਜੇ ਸੂਏ ਲਈ ਗੱਭਣ ਆ ਜੀ।
ਹਾਂਜੀ।
ਦੂਜਾ ਸੂਆ ਹੁਣ ਸੂਈ ਵੀ ਆ ਇਹ।
4 ਮਹੀਨੇ ਚੈੱਕ ਕਰਾਈ ਵੀ?
ਹਾਂਜੀ, ਜਮਾ ਚੈੱਕ ਕਰਾ ਕੇ ਦੇਵਾਂਗੇ ਜੀ, ਮਾੜੇ ਮੋਟੇ ਦਿਨ ਘੱਟ ਨਹੀਂ ਚਾਰ ਤੋਂ ਜੀ।
ਠੀਕ ਆ, ਅਗਲਾ ਚੈੱਕ ਕਰਵਾ ਲੇ।
ਹਾਂ, ਚੈੱਕ ਕਰਵਾ ਸਕਦਾ ਜੀ।
ਤੋਰ ਦੋ ਭਰਾ ਲੰਮੀ। ਲਓ ਜੀ, ਚੈੱਕ ਕਰ ਸਕਦੇ ਭਰਾ, ਦੇਖ ਸਕਦੇ ਹੋ ਦੁੱਧ। ਕੱਟੀ ਤੀ ਮਿਲਦੀ ਵੀਰੇ, ਹਨਾ?
ਹਾਂਜੀ, ਥੋੜੀ ਛੱਡਣੀ ਪੈਂਦੀ ਹੈ ਜੀ ਕੇਰਾਂ ਮਾੜੀ ਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ ਕੱਦ ਕਾਠ ਮੱਝ ਦਾ, ਦੇਖ ਸਕਦੇ ਹੋ ਫੇਸ ਬਿਊਟੀ ਤੇ ਸਿੰਗ ਵੀ ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਠੀਕ ਹੈ ਜੀ, ਮਗਰ ਹੈਗੀ ਕੱਟੀ, ਤੋਕੜ ਗੱਭਣ। ਠੀਕ ਹੈ। ਹਾਂਜੀ ਬਾਈ ਜੀ, ਝੋਟੀ ਦੀ ਜਾਣਕਾਰੀ ਦਿਓ ਜੀ ਇਹਦੀ।
ਉਮਰ ਇਹਦੀ 2.5 ਸਾਲ ਆ ਜੀ।
ਹਾਂਜੀ।
ਵਧੀਆ ਕੱਲਾ ਕੱਲਾ ਥਣ ਪਿਆ ਜੀ, ਚੰਗੇ ਥਣ ਦੀ, ਕੁੰਡੀ ਪੂਰੀ ਸ਼ੌਕੀਨ ਆ ਜੀ।
ਹਾਂਜੀ।
ਠੰਡੀ ਸੀਲ ਝੋਟੀ ਆ ਜੀ ਪੂਰੀ।
ਠੀਕ ਹੈ ਜੀ, ਰੇਟ ਬਾਈ ਜੀ ਦਾ?
ਰੇਟ ਮੌਕੇ ਤੇ ਕਰਾਂਗੇ ਜੀ।
ਠੀਕ ਹੈ ਜੀ, ਤੋਰ ਦਿਓ ਜੀ ਭਰਾ। ਰੇਟ ਬਾਈ ਜੀ ਮੌਕੇ ਤੇ। ਫੇਸ ਬਿਊਟੀ ਤੁਸੀਂ ਦੇਖ ਸਕਦੇ ਹੋ, ਸਿੰਗ ਸੁੰਗ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਲਓ ਜੀ, ਤੋਰਾ ਤਾਰਾ ਕੱਟੀ ਦਾ ਦੇਖ ਸਕਦੇ ਹੋ। ਲਓ ਜੀ, ਮੋੜ ਲਓ ਜੀ, ਮੋੜ ਲਓ। ਲਓ ਜੀ, ਠੀਕ ਹੈ, ਬੰਨ੍ਹ ਦਿਓ ਜੀ। ਬਾਈ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਜੀ ਇਹਦੇ 10-15 ਦਿਨ ਲਗਭਗ ਬਾਕੀ ਆ ਜੀ।
ਹਾਂਜੀ।
ਦੇਖ ਸਕਦੇ ਹੋ ਜੀ, ਘਰ ਦੀ ਮੱਝ ਆ ਜੀ ਆਪਣੀ ਜੀ।
ਠੀਕ ਹੈ ਜੀ।
ਪਿਛਲੇ ਸੂਏ ਚੋਈ ਵੀ ਹੈ ਜੀ, 12-13 ਕਿਲੋ ਦੁੱਧ ਖੁੱਲਾ ਦਿੰਦੀ ਹੈ ਜੀ ਆਪਣੇ ਕੋਲ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ ਦਾ?
ਰੇਟ ਮੌਕੇ ਦੀ ਕਰਾਂਗੇ ਜੀ।
ਤੋਰ ਦੋ ਭਰਾ ਨੂੰ।
ਹਾਂਜੀ।
ਲਓ ਭਰਾ।
ਚੌਥਾ ਸੂਆ ਮੱਝ ਨੇ ਸੂਣਾ ਜੀ।
ਠੀਕ ਹੈ, ਚੌਥਾ ਸੂਆ ਸੂਣਾ ਜੀ।
ਹਾਂਜੀ।
ਲਓ ਜੀ, ਕੱਦ ਕਾਠ ਸੁੱਖ ਨਾਲ ਕਰਮ ਵਾਲੀ ਦਾ, ਫੇਸ ਬਿਊਟੀ ਚੈੱਕ ਕਰਾਵਾਂਗੇ ਤੁਹਾਨੂੰ। ਲਓ ਜੀ, ਪਹਿਲਾਂ ਤਾਂ ਫੇਸ ਚੈੱਕ ਕਰੋ, ਸਿੰਗ ਸੁੰਗ ਮੂੰਹ। ਠੀਕ ਹੈ ਜੀ। ਲਓ ਜੀ, ਹਾਲੇ ਦਿਨ 15 ਬਾਕੀ ਹੈ ਬਾਈ ਜੀ ਕਹਿੰਦੇ। ਠੀਕ ਹੈ ਜੀ, ਤੇ ਕੱਚੀ ਹੈ ਥੋੜੀ ਜੀ। ਲਓ ਜੀ, ਰੇਟ ਬਾਈ ਜੀ ਕਹਿੰਦੇ ਫੋਨ ਤੇ ਹੋਊਗਾ ਜੀ। ਲਓ, ਚੈੱਕ ਕਰ ਸਕਦੇ ਭਰਾ ਫੇਸ।
ਲਓ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਬਰਨਾਲਾ। ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.